ਕਾਂਗਰਸ ਵਿੱਚ ਸ਼ਾਮਲ ਹੋਏ ਨਵਜੋਤ ਸਿੰਘ ਸਿੱਧੂ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਵੱਡਾ ਹਮਲਾ ਕੀਤਾ ਹੈ। Dhuri ਪਹੁੰਚੇ ਸੁਖਬੀਰ ਨੇ ਨਵਜੋਤ ਸਿੰਘ ਸਿੱਧੂ ਨੂੰ ਜਲਾਲਾਬਾਦ ਤੋਂ ਚੋਣ ਲੜਨ ਦੀ ਚੁਣੌਤੀ ਦਿੱਤੀ ਹੈ। ਸੁਖਬੀਰ ਦਾ ਕਹਿਣਾ ਹੈ ਕਿ ਉਹ ਸਿੱਧੂ ਦੀ ਸਾਰੀ ਸ਼ਾਇਰੀ ਕੱਢ ਦੇਣਗੇ। ਇਸ ਦੌਰਾਨ ਸੁਖਬੀਰ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਤੇ ਜੰਮ ਕੇ ਸਿਆਸੀ ਵਾਰ ਕੀਤੇ। ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਬੀਰ ਨੇ ਜਿੱਥੇ ਸਿੱਧੂ ਨੂੰ ਮੌਕਾ ਪ੍ਰਸਤ ਦੱਸਿਆ, ਉੱਥੇ ਹੀ ਭਗਵੰਤ ਮਾਨ ਨੂੰ ਸ਼ਰਾਬੀ ਕਰਾਰ ਦਿੱਤਾ ਹੈ। ਸੁਖਬੀਰ ਦਾ ਕਹਿਣਾ ਹੈ ਕਿ ਅਕਾਲੀ ਦਲ ਚੋਣਾਂ ਵਿਕਾਸ ਦੇ ਮੁੱਦੇ ਉੱਤੇ ਲੜ ਰਿਹਾ ਹੈ।
ਸਾਡੀ ਚੁਣਾਵ ਮੈਨੀਫੈਸਟੋ ਜਲਦੀ ਹੀ ਸਾਨੂੰ ਜਿਹੜੀ ਕਮੇਟੀ ਬਣਾਈ ਹੈ ਉਹ ਸਾਨੂੰ ਦਊਗੀ, ਉਹਦੇ ਬਾਅਦ ਅਸੀਂ ਅਪਰੂਵ ਕਰਕੇ ਤੇ ਮਤਲਬ 5-4 ਦਿਨਾਂ 'ਚ ਅਸੀਂ ਕਰ ਦਾਂਗੇ।
ਔਰ ਜੇਕਰ ਗੱਲ ਕੀਤੀ ਜਾਵੇ ਨਵਜੋਤ ਸਿੱਧੂ ਦੀ, ਉਹਨਾਂ ਨੇ ਕਿਹਾ ਹੈਗਾ ਕਿ ਮੈਂ ਕਾਂਗਰਸਮੈਨ ਹੈਗਾ ਤੇ ਮੇਰੀ ਘਰ ਵਾਪਸੀ ਹੈ।
ਉਹ ਦੱਸਾਂ ਕਿ ਹਰ ਕਿਸਮ ਦਾ ਮੈਨ ਹੈ, ਕਿਤੇ ਕਾਂਗਰਸਮੈਨ ਹੈ, ਕਿਤੇ ਬੀਜੇਪੀ ਮੈਨ ਹੈ, ਕਿਤੇ ਝਾੜੂ ਮੈਨ ਹੈ, ਕਿਤੇ ਕਾਮਰੇਡ, ਜਿਹੜਾ ਜਿਹੜਾ ਉਹਨੂੰ ਪੈਸੇ ਦਊਗਾ, ਜਿਹੜਾ ਉਹਨੂੰ ਮੁੱਲ, ਉਹਦਾ ਮੁੱਲ ਚਾਹੀਦਾ ਆਪਣਾ। ਹੁਣ ਇਹ 2 ਮਹੀਨੇ ਬਾਅਦ ਇੱਥੇ ਹੈ, ਉਹਦੇ ਬਾਅਦ ਪਤਾ ਨਹੀਂ ਕਿਹੜਾ ਮੈਨ ਬਣੂਗਾ।
ਔਰ ਲੰਬੀ ਔਰ ਜਲਾਲਾਬਾਦ 'ਚ ਜੋ ਕਾਂਗਰਸੀ ਲੜ ਰਹੇ ਨੇ, ਇਹਦੇ ਬਾਰੇ ਵਿਰੋਧੀਆਂ ਦਾ ਆਰੋਪ ਹੈਗਾ ਕਿ ਉਹ ਉਹਦਾ ਫਾਇਦਾ ਜਿਹੜਾ ਅਕਾਲੀ ਦਲ ਨੂੰ ਦੇਣ ਲਈ ਲੜਾਇਆ ਜਾ ਰਿਹਾ।
ਮੈਂ ਕਹਿੰਦਾ ਕੈਪਟਨ ਸਾਹਿਬ, ਮੈਂ ਕਹਿੰਦਾ ਨਵਜੋਤ ਸਿੱਧੂ ਨੂੰ ਆਉਣਾ ਚਾਹੀਦਾ ਜਿਹਦੇ ਵਿੱਚ ਜਲਾਲਾਬਾਦ ਆ ਜਾਏ ਮੇਰੇ ਕੋਲੇ ਹੈ, ਉਹ ਜਿੰਨੇ ਉਹਦੀ ਸ਼ਾਇਰੀ ਸ਼ੋਰੀ ਸਾਰੀ ਕੱਢ ਦਾਂਗੇ ਉੱਥੇ।
ਕਾਂਗਰਸ ਰਵਨੀਤ ਬਿੱਟੂ ਨੂੰ ਉੱਥੋਂ ਜਲਾਲਾਬਾਦ ਭੇਜ ਰਹੀ ਹੈ ਜੀ।
ਹਾਂ, ਮੈਂ ਬਿੱਟੂ ਨੂੰ ਮੈਂ ਆਪਣਾ ਕਿਹਾ, ਮੈਸੇਜ ਭੇਜਿਆ, ਮੈਂ ਕਿਹਾ ਤੈਨੂੰ ਪਾਇਲਟ ਪੂਲਟ ਦੇ ਦਾਂ, ਕਿਉਂਕਿ ਪਿੰਡ ਵਿਚਾਰੇ ਨੂੰ ਪਤਾ ਨਹੀਂ ਹੈ ਜਲਾਲਾਬਾਦ ਕਿੱਥੇ ਹੈ। ਉਹ ਪਿੰਡ ਪੁੰਡ ਨਾ ਭੁੱਲ ਜੇ ਕਿਤੇ ਹੋਰ ਹਲਕੇ 'ਚ ਕੈਂਪੇਨ ਕਰਦੇ ਰਹੇ।
ਮਾਨ ਕਹਿ ਰਿਹਾ ਜੀ ਵੀ ਬਾਦਲ ਸਾਹਿਬ ਤੇ ਜਿਹੜੇ ਬਿਕਰਮ ਮਜੀਠੀਆ ਬਿਨਾਂ ਸਿਕਿਉਰਿਟੀ ਤੋਂ ਆਉਣ।
ਕੀ?
ਬਿਨਾਂ ਸਿਕਿਉਰਿਟੀ ਤੋਂ ਕਹਿੰਦੇ ਹੁਣ ਜਿਵੇਂ ਮੈਂ ਘੁੰਮ ਰਿਹਾ ਉਵੇਂ ਬਿਨਾਂ ਸਿਕਿਉਰਿਟੀ ਤੋਂ, ਉਹਨਾਂ ਨੇ ਵੀਡੀਓ ਜਾਰੀ ਕੀਤਾ ਜੀ ਇੱਕ।
ਕੀ ਹੈ ਯਾਰ, ਉਹ ਸ਼ਰਾਬ ਪੀ ਕੇ ਪਤਾ ਨਹੀਂ ਜੋ ਮਰਜ਼ੀ ਬੋਲਦਾ ਰਹਿੰਦਾ ਤਾਂ ਸਾਲਾ ਕੋਈ ਪਤਾ ਨਹੀਂ ਲੱਗਦਾ।